ਹੁਣ ਸਾਨੂੰ ਇਹ ਦੱਸੋ, ਜਿਹੜੇ ਨਿਊਜ਼ੀਲੈਂਡ ਦੇ ਵਿੱਚ ਰੀਟੇਲ ਕ੍ਰਾਈਮ ਨੇ, ਇਹਨਾਂ ਦੇ ਵਿੱਚ ਯਕਦਮ ਵਾਧਾ ਆ ਗਿਆ। ਆਪਾਂ ਪਹਿਲਾਂ ਵੀ ਇਸ਼ਾਰਾ ਕੀਤਾ ਕਿ ਫਰਸਟ੍ਰੇਸ਼ਨ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ, ਲੇਕਿਨ ਕਿਤੇ ਨਾ ਕਿਤੇ ਪੋਲੀਟੀਕਲ ਜਿਹੜਾ ਚੇਂਜ ਆਈ ਆ ਕੰਟਰੀ ਦੇ ਸਿਸਟਮ ਦੇ ਵਿੱਚ, ਉਹ ਵੀ ਇਹਨੂੰ ਨੱਥ ਨਹੀਂ ਪਾ ਸਕੀ। ਵਜ੍ਹਾ ਕੀ ਰਹੀ?
ਸਰ ਜੀ, ਨੱਥ ਇਹਨੂੰ ਇੰਜ ਪੈ ਵੀ ਨਹੀਂ ਸਕਦੀ ਭਾਈ ਜੀ। ਉਹ ਹੈ ਕਿ ਅਸੀਂ ਨਾ, ਅਸੀਂ ਚੀਜ਼ਾਂ ਨੂੰ ਡੀਲ ਕਰ ਰਹੇ ਹਾਂ ਕਾਸਮੈਟਿਕਲੀ।
ਉੱਪਰਲੀ ਸਤ੍ਹਾ ਤੇ।
ਉੱਪਰ ਉੱਪਰ ਤੇ, ਜਿਹਦੇ ਨਾਲ ਅਸੀਂ ਬਹੁਤੇ ਨੰਬਰ ਲੈ ਲਈਏ, ਜਿਹਦੇ ਨਾਲ ਲੱਗੇ ਕਿ ਅਸੀਂ ਹਾਂ, ਇਹ ਕੁਐਸਚਨ ਪਰਸੈਪਸ਼ਨ ਦਾ ਨਹੀਂ ਹੈਗਾ, ਇਹ ਕੁਐਸਚਨ ਰਿਐਲਿਟੀ ਤੇ ਪ੍ਰੈਕਟੀਕਲ ਸਟੈਪਸ ਦਾ ਹੈਗਾ।
ਪਰਸੈਂਟੇਜ ਇੰਨੀ ਆ ਗਈ। Well said.
ਤੁਸੀਂ ਅਗਰ ਕਿਸੇ ਗੈਂਗ ਮੈਂਬਰ ਦੇ ਪੈਚ ਤੇ ਪਾਬੰਦੀ ਲਾ ਦਿਓਗੇ ਤੇ ਕੀ ਉਹ ਗੈਂਗ ਮੈਂਬਰ ਨਹੀਂ ਰਹੇਗਾ? ਗੈਂਗ ਮੈਂਬਰ ਤਾਂ ਉਹਨੇ ਰਹਿਣਾ ਹੀ ਹੈ। ਕੀ ਉਹ ਐਗਜ਼ੈਕਟਲੀ, ਵਿਜ਼ੀਬਿਲਿਟੀ ਘਟ ਕ੍ਰਾਈਮ ਨਹੀਂ ਘਟਿਆ, ਇਹ ਸਿਰਫ ਕਾਸਮੈਟਿਕ ਹੈ।
ਇਹ ਹੈ ਕਿ ਵਿਜ਼ੀਬਿਲਟੀ ਘਟ ਗਈ ਉਹਦੀ ਬਸ। ਪਰ ਉਹਦੇ ਨਾਲ ਕ੍ਰਾਈਮ ਥੋੜੀ ਘਟੇਗਾ।
ਉਸ ਤੋਂ ਮੈਂ ਕ੍ਰਿਟੀਸਾਈਜ਼ ਨਹੀਂ ਕਰ ਰਿਹਾ।
ਹੁਣ ਇਹ ਤੋਂ ਬਾਅਦ ਤੁਸੀਂ ਬੂਟ ਕੈਂਪਾਂ ਦੀ ਵੀ ਗੱਲ ਕਰੋਗੇ, ਉਹ ਵੀ ਕਰੀ ਦਿਓ ਨਾਲ ਲੱਗਦੇ।
ਉਹ ਦੇਖੋ, ਉਹਦੇ ਵਿੱਚ ਜਿਹੜੇ ਉਹ ਕੈਂਪਸ ਵਾਲੇ ਨੇ, ਉਹ ਆਪ ਕਹਿ ਰਹੇ ਨੇ, ਭਾਈ ਇਹ ਸਾਡੇ ਕੋਲੋਂ ਮੈਨੇਜ ਨਹੀਂ ਹੁੰਦੇ।
ਬਿਲਕੁਲ ਸਹੀ।
ਕਿਉਂਕਿ
ਔਰ ਹੁਣ ਤੋਂ 15 ਦਿਨ ਪਹਿਲਾਂ ਕਹਿ ਦਿੱਤਾ ਉਹਨਾਂ ਨੇ।
ਉਹੀ ਉੱਪਰ ਪਹਿਲੇ ਕਹਿ ਦਿੱਤਾ।
ਹਾਲਾਂਕਿ ਸ਼ੁਰੂ ਵੀ ਨਹੀਂ ਹੋਇਆ ਸੀ ਹਲੇ।
ਉੱਥੇ ਚਾਹੀਦੀ ਹੈ ਮੋਟੀਵੇਸ਼ਨ ਸਰ। ਠੀਕ, ਤੁਸੀਂ ਜਿਸ ਵੇਲੇ ਫੌਜੀ ਜਾਂਦਾ ਹੈ ਟ੍ਰੇਨਿੰਗ ਲੈਣ ਵਾਸਤੇ ਬੂਟ ਕੈਂਪ ਵਿੱਚ, ਉਹ ਮੋਟੀਵੇਟ ਹੋ ਕੇ ਐਡਮਿਸ਼ਨ ਲੈਂਦਾ ਹੈ। ਉਹਦੇ ਵਾਸਤੇ ਇੱਕ ਗੋਲ ਹੈ। ਉਹਦੇ ਵਾਸਤੇ ਇੱਕ ਕੈਰੀਅਰ ਹੈ ਜਿਹਨੇ ਉਹਨੂੰ ਅਡਾਪਟ ਕਰਨਾ ਹੈ, ਉਹ ਆਪਣੇ ਆਪ ਨੂੰ ਪ੍ਰੀਪੇਅਰ ਕਰ ਰਿਹਾ ਉਸ ਕੈਰੀਅਰ ਵਾਸਤੇ। ਤੁਸੀਂ ਇੱਕ ਯੰਗਸਟਰ ਕ੍ਰਿਮੀਨਲ ਭੇਜ ਰਹੇ ਹੋ, ਉਹਦਾ ਕੀ ਕੈਰੀਅਰ ਹੈ? ਉਹਨੂੰ ਕੀ ਮੋਟੀਵੇਸ਼ਨ ਹੈ ਉੱਥੇ ਜਾ ਕੇ?
ਕੁਝ ਨਹੀਂ ਹੈ।
ਕੁਝ ਨਹੀਂ ਕਰੇਗਾ। ਉਹ ਕਹਿੰਦੇ ਨੇ, ਅਸੀਂ ਆਪਣੇ ਪੰਜਾਬੀ ਚ, ਲਹਿੰਦੇ ਪੰਜਾਬ ਵਿੱਚ ਕਹਿੰਦੇ ਆ, ਹੱਥ ਟੁੱਟਾ ਕੰਮ ਕਰ ਲੈਂਦਾ, ਦਿਲ ਟੁੱਟਾ ਕੰਮ ਨਹੀਂ ਜੇ ਕਰਦਾ।
ਓਏ ਹੋਏ ਹੋਏ ਹੋਏ।
ਤੇ ਹੁਣ ਉਹ ਜਿਹਦੀ ਮੋਟੀਵੇਸ਼ਨ ਨਹੀਂ ਹੈ, ਉਹਦੇ ਕੋਲ ਤੁਸੀਂ ਕੀ ਕੰਮ ਲਵੋਗੇ?
ਮੋਟੀਵੇਸ਼ਨ ਹੈ ਨਹੀਂ ਉਹਦੇ ਅੰਦਰ।
ਕੁਐਸਚਨ ਇਹ ਨਹੀਂ ਹੈਗਾ ਜੋ ਅਸੀਂ ਹੁਣ ਐਕਚੁਅਲੀ ਇੱਕ ਡਿਜ਼ੀਜ਼ ਬਣ ਚੁੱਕੀ ਹੈ, ਅਸੀਂ ਉਹਨੂੰ ਪੈਨਾਡੋਲ ਦੇ ਰਹੇ ਹਾਂ। ਬਿਲਕੁਲ। ਤੁਸੀਂ ਡਿਜ਼ੀਜ਼ ਜਿਹੜੀ ਇਨਫੈਕਸ਼ਨ ਹੈ, ਉਹਨੂੰ ਉੱਥੇ ਮਾਰੋ ਜਦੋਂ ਇਨਫੈਕਸ਼ਨ ਹੋਈ ਹੈ। ਔਰ ਉਹ ਕਿੱਥੇ ਹੈ? ਉਹ ਹੈ ਕਿ ਜਿਸ ਵੇਲੇ ਇਹ ਡਿਵੈਲਪ ਹੋ ਰਹੇ ਨੇ। ਓਕੇ। ਠੀਕ ਹੈ, ਜਿਸ ਵੇਲੇ ਜਿਹੜੀਆਂ ਸਾਡੀਆਂ ਸੋਸ਼ਲ ਸਰਵਿਸਿਜ਼ ਨੇ, ਜੀ, ਉਹ ਸੋਸ਼ਲ ਸਰਵਿਸਿਜ਼ ਕੀ ਸੁੱਤੀਆਂ ਨੇ, ਉਹ ਕਿੱਥੇ ਨੇ? ਜਦੋਂ ਉਹ ਬੈਨੀਫਿਟਸ ਜਾਂਦੇ ਨੇ ਔਰ ਚਾਈਲਡ ਸਪੋਰਟ ਜਾਂਦੀ ਹੈ, ਉਹ ਸਰਵਿਸਿਜ਼ ਕਿਉਂ ਨਹੀਂ ਵਿਜ਼ਿਟ
ਮੈਂ ਉਹ ਤੋਂ ਵੀ ਪਿੱਛੇ ਜਾਣਾ, ਜਦੋਂ ਬੱਚਾ ਸਕੂਲ ਛੱਡ ਦਿੰਦਾ।
ਐਗਜ਼ੈਕਟਲੀ। ਜਿਸ ਵੇਲੇ
ਉਸ ਤੋਂ ਬਾਅਦ ਉਹ ਵਿਹਲਾ ਮਨ ਸ਼ੈਤਾਨ ਦਾ ਘਰ ਹੋ ਗਿਆ ਬਸ।
ਜਿੱਥੇ ਇਨਫੈਕਸ਼ਨ ਡਿਵੈਲਪ ਹੋ ਰਹੀ ਹੈ, ਉਹਨੂੰ ਉੱਥੇ ਮਾਰੋ। ਤੁਸੀਂ ਕੀ ਕਰਦੇ ਹੋ? ਉਹ ਡਿਵੈਲਪ ਹੋ ਚੁੱਕਿਆ ਆਲਰੇਡੀ। ਹੁਣ ਤੁਸੀਂ ਕਹਿੰਦੇ ਹੋ ਜੀ ਇਹਨੂੰ ਜੇਲ੍ਹ 'ਚ ਪਾਓ। ਚਲੋ ਮੰਨ ਲਿਆ ਇੱਕ ਮਿੰਟ ਵਾਸਤੇ ਜੇਲ੍ਹ 'ਚ ਪਾ ਦਿੱਤਾ। ਜੇਲ੍ਹ 'ਚ ਉਹ ਕੀ ਕਰੇਗਾ? ਜੇਲ੍ਹ 'ਚ ਜਿਹੜੇ ਬਾਕੀ ਹਾਰਡਨਡ ਕ੍ਰਿਮੀਨਲਸ ਨੇ, ਉਹਨਾਂ ਕੋਲ ਬਹਿ ਕੇ ਹੋਰ ਹੀ ਸਿੱਖੇਗਾ ਨਾ।
ਬਿਲਕੁਲ ਸਹੀ।
ਠੀਕ। ਹੁਣ ਜਾਂ ਤੇ ਉਹਨਾਂ ਦੀਆਂ ਜਿਹੜੀਆਂ ਯੂਥ ਪ੍ਰਿਜ਼ਨਸ ਨੇ, ਜੀ, ਐਕਚੁਅਲੀ, ਟੂ ਬੀ ਓਨੈਸਟ, ਮੇਰੀ ਪਰਸਨਲ ਓਪੀਨੀਅਨ ਹੈ, ਉਹ ਇਹ ਕਿ ਉਹਨਾਂ ਵਿੱਚ ਨੰਬਰਸ ਤੁਸੀਂ ਵਧਾਣੇ ਨੇ, ਉੱਥੇ ਰਿਸੋਰਸਿਸ ਲਗਾਣੇ ਨੇ। ਉੱਥੇ ਕੀ ਹੁੰਦਾ ਹੈ, ਉੱਥੇ ਸਪੈਸ਼ਲਿਸਟ ਕੋਰਸਿਸ ਨੇ ਯੂਥ ਵਾਸਤੇ।
ਬਿਲਕੁਲ ਸਹੀ।
ਉੱਥੇ ਪ੍ਰੋਪਰ ਪ੍ਰਿੰਸੀਪਲਸ ਨੇ ਬਈ ਤੁਸੀਂ ਇੰਨੇ ਵਜੇ ਉੱਠਣਾ ਹੈ, ਇੰਨੇ ਵਜੇ ਸੌਣਾ ਹੈ, ਇਹ ਉਹਨਾਂ ਨੂੰ ਯਾਨੀ ਕਿ ਤੁਸੀਂ ਹਾਰਡ ਤਰੀਕੇ ਦੇ ਨਾਲ ਉਹਨਾਂ ਨੂੰ ਡਿਸਿਪਲਿਨ ਕਰਨਾ।
So that should be the part of the rehabilitation.
Exactly. ਲੇਕਿਨ ਜਦੋਂ ਅਸੀਂ ਕੋਰਟਾਂ 'ਚ ਜਾਂਦੇ ਹਾਂ, ਚਾਹੇ ਐਜ਼ ਅ ਪ੍ਰੋਸੀਕਿਊਟਰ, ਚਾਹੇ ਐਜ਼ ਅ ਡਿਫੈਂਸ ਕਾਉਂਸਲ, ਜਦੋਂ ਯੂਥ ਦੀ ਵਾਰੀ ਆਂਦੀ ਹੈ, ਉੱਥੇ ਜਵਾਬ ਆਂਦਾ ਜੀ ਸਾਡੇ ਕੋਲ ਬੈੱਡ ਨਹੀਂ ਹੈ। ਹੁਣ ਅਗਰ ਬੈੱਡ ਆਬਾਦੀ ਵੱਧ ਗਈ ਹੈ, ਤੁਹਾਡੇ ਕੋਲ ਫੈਸਿਲਿਟੀਜ਼ ਉਹੀ ਅੱਜ ਤੋਂ 20 ਸਾਲ ਪਹਿਲੇ ਦੀਆਂ ਨੇ।
ਜੇਲ੍ਹਾਂ ਦੀ ਆਬਾਦੀ ਬਹੁਤ ਵੱਧ ਗਈ ਜੀ। ਬਿਲਕੁਲ ਸਹੀ।
ਹੁਣ ਅਗਰ ਇੱਕ ਯੂਥ ਜਿਹੜਾ ਹੈ, ਹੁਣ ਉਹਦਾ ਕੀ ਕਰੀਏ? ਉਹਨੂੰ ਕਹਿੰਦੇ ਨੇ ਜੀ ਇਹਨੂੰ ਕਮਿਸ਼ਨਰ ਦੀ ਕਸਟਡੀ 'ਚ ਦੇ ਰਹੇ ਹੋ। ਹੁਣ ਕਮਿਸ਼ਨਰ ਦੀ ਤੁਸੀਂ ਕਸਟਡੀ 'ਚ ਦਿੰਦੇ ਹੋ, ਉਹਦੇ ਕੋਲੋਂ ਬੈੱਡ ਅਵੇਲੇਬਲ ਨਹੀਂ ਤਾਂ ਉਹ ਕੀ ਕਰੇਗਾ? ਉਹ ਕਮਿਊਨਿਟੀ ਦੇ ਕਿਸੇ ਪੇਰੈਂਟ, ਫੋਸਟਰ ਪੇਰੈਂਟਸ ਦੇ ਘਰ ਭੇਜੇਗਾ।
ਬਿਲਕੁਲ ਸਹੀ।
ਹੁਣ ਫੋਸਟਰ, ਇੱਥੇ ਲੋਕੀ ਆਪਣੇ ਪਿਓ ਮਾਂ ਦੀ ਨਹੀਂ ਸੁਣਦੇ, ਉਹ ਫੋਸਟਰ ਪੇਰੈਂਟ ਦੀ ਸੁਣਨਗੇ? ਉਹ ਵੀ ਇਹੋ ਜਿਹੇ ਹਾਰਡ ਕ੍ਰਿਮੀਨਲਸ ਜਿਹੜੇ ਔਨ the rise ਨੇ। ਸੋ ਅਪਰੋਚ ਜਿਹੜੀ ਹੈ, actually you need to have a proper change in the approach. Cosmetics ਤੇ ਪਲੀਜ਼ ਫੋਕਸ ਨਾ ਕਰੋ। ਇੱਥੇ ਹਰ ਗਵਰਨਮੈਂਟ ਆਂਦੀ ਹੈ 3 ਸਾਲ ਵਾਸਤੇ, ਉਹ ਕਹਿੰਦੇ ਨੇ let's gain some advantage, show ਕਰੀਏ ਕਿ ਨਹੀਂ, we are hard on this. But I really doubt ਕਿ ਅਸੀਂ ਜਿਹੜੀ ਰੂਟ ਕਾਜ਼ ਹੈ, ਅਸੀਂ ਉਹਨੂੰ ਐਡਰੈਸ ਕਰ ਰਹੇ ਹਾਂ।